ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਲੁਧਿਆਣਾ ਸ਼ਹਿਰ ਵਿਖੇ ਵਿਕਾਸ ਕਾਰਜ ਲਗਾਤਾਰ ਜਾਰੀ ਨੇ। ਇਸੇ ਤਹਿਤ ਲੁਧਿਆਣਾ ਦੇ ਘੰਟਾਘਰ ਵਿਖੇ ਬੀਤੇ ਦਿਨੀ ਸੜਕ ਦਾ ਨਿਰਮਾਣ ਕੀਤਾ ਗਿਆ ਸੀ ਅਤੇ ਅਤੇ ਨਗਰ ਨਿਗਮ ਵੱਲੋਂ ਉਸ ਸੜਕ ਨੂੰ ਉਧੇੜ ਕੇ ਸੀਵਰੇਜ ਦਾ ਕੰਮ ਜਾਰੀ ਹੈ, ਜਿਸ ਨੂੰ ਲੈ ਕੇ ਬੀਜੇਪੀ ਲੁਧਿਆਣਾ ਦੇ ਕੌਂਸਲਰਾਂ ਵੱਲੋਂ ਵਿਰੋਧ ਪ੍ਰਗਟ ਕਰਦੇ ਹੋਏ ਕਿਹਾ ਕਿ ਜਨਤਾ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ।
ਲੱਗੇ ਆ, ਜਿਹੜਾ ਜਿਹੜਾ ਸਰਕਾਰ ਦਾ ਪੈਸਾ ਆ ਉਹ ਕ- ਬਿਲਕੁਲ ਖਰਾਬ ਹੋ ਰਿਹਾ। ਇਸ ਕਰਕੇ ਅਸੀਂ ਬੀਜੇਪੀ ਭਾਰਤੀ ਜਨਤਾ ਪਾਰਟੀ ਇਸ ਦਾ ਵਿਰੋਧ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਕਮਿਸ਼ਨਰ ਸਾਹਿਬ ਤੇ ਜਾਂ ਰਿਸ਼ੀਪਾਲ ਜੀ ਕੋ ਵੀ ਇਹਨੂੰ ਰੋਕੋ ਕੰਮ ਨੂੰ, ਨਹੀਂ ਤਾਂ ਤੁ- ਜੋ ਸਾਰੇ- ਸਾਡੀ ਪਾਰਟੀ ਦਾ ਫੈਸਲਾ ਆਊਗਾ, ਅਸੀਂ ਉਹ ਉਸ ਤਰੀਕੇ ਨਾਲ ਚੱਲਾਂਗੇ। ਨਹੀਂ ਨਹੀਂ, ਸੜਕ ਬਣਾਉਣੀ ਚਾਹੀਦੀ ਆ। ਪੈਪ ਜਿਹੜੇ ਪਾਣੇ ਪਹਿਲਾਂ ਪਾਣੇ ਚਾਹੀਦੇ ਸੀ। ਉਹ ਅੱਜ ਪੈਸੇ ਦੇ ਨੁਕਸਾਨ ਹੋ ਰਿਹਾ। ਪੰਜ ਹਫਤਾ ਹੋਇਆ ਨਹੀਂ, ਮਹੀਨਾ ਹੋਇਆ ਹੋਊਗਾ ਇਹ ਸੜਕ ਜਿਹੜੀ ਬਣੀ ਆ। ਅੱਜ ਹੁਣ ਕੱਲ੍ਹ ਘੰਟਾਘਰ ਚੌਂਕ ਦਾ ਮੂਰਤ ਕੀਤਾ ਗਿਆ, ਅੱਜ ਉਹਦੀ ਵੀ ਫੇਰ ਪਟਾਈ ਹੋਏਗੀ। ਫਾਇਦਾ ਕੀ ਆ? ਇੱਕ ਸਫਾਈ ਸੇਵਕ ਚ- ਜਿਹੜਾ ਮੇਰੇ ਵਿੱਚ ਖੜਾ ਦੀਪਕ ਹੰਸ, ਉਹ ਮੂਰਤ ਕਰਕੇ ਜਾਂਦਾ, ਨਾ ਐਮਐਲਏ ਨਾ ਹੋਰ ਕੋਈ ਆਣ ਕੇ, ਹਰ ਕੋਈ ਜਾਣੀ ਕਹਿਣ ਦਾ ਮਤਲਬ ਵੀ ਆਪਣੀ ਮਰਜ਼ੀ ਜੋ ਵੀ ਹੈ, ਆਪਣੀ ਮਰਜ਼ੀ ਹੋ ਰਹੀ ਹੈ।
ਅਸੀਂ ਤੁਹਾਡੇ ਸਾਹਮਣੇ ਇੱਥੇ ਹਾਜ਼ਰ ਹੋਏ ਹਾਂ ਉਸ ਕਾਰਪੋਰ ਨਗਰ ਨਿਗਮ ਲੁਧਿਆਣਾ ਦੇ ਨਕਾਰਾ ਮੇਅਰ ਔਰ ਕਮਿਸ਼ਨਰ ਔਰ ਉਹਨਾਂ ਦੇ ਅਫਸਰਾਂ ਦੀ ਨਾਲਾਇਕੀ ਦਿਖਾਉਣ ਵਾਸਤੇ ਔਰ ਉਹਦੇ ਨਾਲ ਨਾਲ ਕਿਸ ਤਰ੍ਹਾਂ ਇਹ ਸਾਰਾ ਅਮਲਾ ਮਿਲ ਕਰਕੇ ਆਪਣੇ ਚਹੇਤੇ ਠੇਕੇਦਾਰਾਂ ਨੂੰ ਫਾਇਦਾ ਦਿੰਦਾ, ਫਾਇਦਾ ਦੇਣ ਦੀ ਕੋਸ਼ਿਸ਼ ਕਰਦਾ ਔਰ ਦੂਜੇ ਪਾਸੇ ਇਹ ਰੋਣਾ ਰੋਂਦੇ ਆ ਕਿ ਕਾਰਪੋਰੇਸ਼ਨ ਕੋਲ ਇੰਪਲਾਈਜ਼ ਨੂੰ ਦੇਣ ਵਾਸਤੇ, ਤਨਖਾਹਾਂ ਦੇਣ ਵਾਸਤੇ ਪੈਸੇ ਹੈ ਨਹੀਂ। ਮੇਰੇ ਸਾਥੀਓ, ਇਹ ਕਿਸ ਤਰ੍ਹਾਂ ਪੈਸੇ ਦੀ ਬਰਬਾਦੀ ਔਰ ਆਪਣੇ ਠੇਕੇਦਾਰਾਂ ਨੂੰ ਲਾਭ ਦਿੰਦੇ ਆ, ਉਹਦਾ ਪ੍ਰਤੱਖ ਪ੍ਰਮਾਣ ਤੁਹਾਡੇ ਸਾਹਮਣੇ ਹੈ। ਇਹ ਜਿਹੜੀ ਸੜਕ ਤੇ ਅਸੀਂ ਅੱਜ ਖੜੇ ਆ, ਇਹ ਹਲੇ ਕੁਛ ਹੀ ਦਿਨ ਪਹਿਲਾਂ ਬਣੀ ਹੈ। ਤੁਸੀਂ ਦੇਖ ਸਕਦੇ ਹੋ, ਸਾਰੀ ਨਵੀਂ ਪ੍ਰੀਮਿਕਸ ਪਈ ਹੋਈ ਹੈ।
ਇਹਦਾ ਕੰਮ ਸਮਾਰਟ ਸਿਟੀ 'ਚ ਪਾਸ ਹੋਇਆ ਸੀਗਾ। ਹਰ ਇੱਕ ਸਾਲ ਜਦ ਵੀ ਬਾਰਿਸ਼ ਆਉਂਦੀ, ਪਾਣੀ 'ਚ ਡੁੱਬ ਜਾਂਦਾ ਸੀ ਘੰਟਾ ਘਰ ਸਾਰਾ ਏਰੀਆ। ਇਹ ਬਹੁਤ ਦੇਰ ਤੋਂ ਡਿਮਾਂਡ ਸੀ ਲੋਕਾਂ ਦੀ। ਫਿਰ ਇਹਨੂੰ ਸਮਾਰਟ ਸਿਟੀ 'ਚ ਅਸੀਂ ਪਾਇਆ। ਸਮਾਰਟ ਸਿਟੀ ਤੋਂ ਚੰਡੀਗੜ੍ਹ ਉਹਨਾਂ ਨੇ ਰਿਜੈਕਟ ਕਰਤਾ। ਫਿਰ ਮੇਰੇ ਕੋਲ ਸਾਰੇ ਏਰੀਆ ਵਾਲੇ ਆਏ, ਏਰੀਆ ਕੌਂਸਲਰ ਕਰਕੇ ਮੈਂ ਇਹਨੂੰ ਆਪਣੇ ਕੋਟੇ 'ਚ ਪਾਸ ਕਰਾਇਆ। ਉਹ ਮੇਰੇ ਕੋਟੇ 'ਚ ਪਾਸ ਹੋ ਕੇ ਸਾਰਾ ਮਤਲਬ ਕਿ ਤਿਆਰ ਹੋ ਰਿਹਾ। ਅਤੇ ਕਿਹੜੇ ਬੀ ਐਂਡ ਆਰ ਦੀ ਸੜਕ ਬਣੀ ਆ ਨਵੀਂ, ਇਹ ਉਹਨੂੰ ਕਿਹਾ ਗਿਆ ਸੀਗਾ ਪਹਿਲਾਂ, ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਅਸੀਂ ਸਟੋਨ ਸੀਵਰ ਪਾਉਣਾ ਰੇਖੀ ਸਿਨੇਮੇ ਚੌਂਕ ਤੋਂ ਲੈ ਕੇ ਆ ਸਮਾਰਟ ਸਿਟੀ ਹਾਟ ਤੱਕ। ਉਹਨੂੰ ਕਿਹਾ ਵੀ ਸੜਕ ਨਹੀਂ ਨਵੀਂ ਬਣਾਉਣੀ ਕਿਉਂਕਿ ਅਸੀਂ ਪੁੱਟਣੀ ਆ। ਉਹਨਾਂ ਨੇ ਸਾਰਾ ਏਰੀਆ ਛੱਡ ਗਿਆ, ਸੌ ਡੇਢ ਸੌ ਫੁੱਟ ਸੜਕ ਉਹ ਤੋਂ ਬਣ ਗਈ, ਉਹ ਤੋਂ ਮਿਸਟੇਕ ਉਹਦੀ ਹੈ। ਫਿਰ ਉਹਨੂੰ ਜਦ ਅਸੀਂ ਦੱਸਿਆ ਵੀ ਤੂੰ ਕਿਉਂ ਬਣਾਤੀ, ਇਹ ਅਸੀਂ ਪੁੱਟਣਾ, ਉਹ ਕਹਿੰਦੇ ਵੀ ਪ੍ਰਾਸ਼ਰ ਜੀ, ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਇਹ ਸੀਵਰੇਜ ਪਾਓ, ਸੜਕ ਮੈਂ ਫਿਰ ਬਣਾਉਂਗਾ। ਤੁਹਾਡਾ ਇਹ ਟੋਟ ਥੋੜ੍ਹਾ ਜਿਹਾ ਟੋਟਾ ਵਾ ਇਹ, ਨਾ ਕਿ ਸਾਰਾ ਵਾ।
ਲੁਧਿਆਣਾ ਤੋਂ bureau report, S M Z news.